ਇੱਕ ਕਿਸੇ ਨੂੰ ਗਿੱਟੇ ਲੱਗੇ, ਕਿਸੇ ਨੂੰ ਗੋਡੇ ਲੱਗੇ, ਨਸ਼ਿਆਂ ਦੇ ਸਰਕਾਰ ਸਖਤ ਖਿਲਾਫ। ਨੰਬਰਦਾਰ ਸਾਹਿਬ ਵੀ ਬੈਠੇ ਨੇ ਉਰੇ, ਸਰਪੰਚ ਸਾਹਿਬ ਵੀ ਬੈਠੇ ਨੇ ਉਰੇ। ਕੋਈ ਵੀ ਨੰਬਰਦਾਰ ਸਰਪੰਚ ਜਿਹੜਾ ਨਸ਼ੇ 'ਚ ਫੜਿਆ ਗਿਆ, ਜੇ ਉਹਦੀ ਜ਼ਮਾਨਤ ਕਰਾਉਂਦਾ, ਸਾਰੇ ਪਿੰਡ ਨੇ ਉਹਦਾ ਬਾਈਕਾਟ ਕਰਨਾ, ਕਿਉਂਕਿ ਸਾਨੂੰ ਆਪਦਾ ਨਗਰ ਪਿਆਰਾ ਹੈ। ਜਿਹੜੇ ਕੋਈ ਸਰਪੰਚ ਜਾਂ ਨੰਬਰਦਾਰ ਜਾ ਕੇ ਜ਼ਮਾਨਤ ਕਿਸੇ ਦੀ ਕਰਾਉਂਦਾ, ਉਦੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਇਹ ਘੁਣ ਹੌਲੀ ਹੌਲੀ ਕਰਕੇ ਤੁਸੀਂ ਦੇਖਿਆ, ਜੇ ਕਿਸੇ ਦਾ ਮਕਾਨ ਪਾਇਆ ਹੋਇਆ, ਜੇ ਇੱਕ ਚੁਗਾਠ ਨੂੰ ਘੁਣ ਲੱਗ ਜੇ, ਉਹਨੇ ਸਾਰੀਆਂ ਚੁਗਾਠਾਂ ਖਾ ਲੈਣੀਆਂ ਨੇ। ਉਹੀ ਨਸ਼ੇ ਵਾਲਿਆਂ ਦਾ, ਜੇ ਇੱਕ ਘਰ ਦੇ ਵਿੱਚ ਨਸ਼ਾ ਆ ਗਿਆ, ਉਹਨੇ ਸਾਰੇ ਘਰ ਬਰਬਾਦ ਕਰ ਦੇਣੇ। ਜਿਹਦੇ ਘਰ ਤੇ ਪੈ ਗਿਆ, ਉਹਨੂੰ ਉਹਨੂੰ ਲੱਗ ਗਿਆ ਕਿ ਅੱਗ ਲੱਗੀ, ਦੂਜੇ ਦਾ ਭਾਦਾ ਬਸੰਤਰਾ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਕਿ ਨਸ਼ੇ ਵਾਲੇ ਦੇ ਅਸੀਂ ਸਖਤ ਖਿਲਾਫ ਖੜੀਏ। ਤੁਸੀਂ ਵੀ ਸਾਥ ਦਿਓ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਕੋਈ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਸਾਡੇ ਧਿਆਨ ਚ ਲਿਆਓ, ਡੀਐਸਪੀ ਦੇ ਧਿਆਨ ਚ ਲਿਆਓ, ਐਸਐਚਓ ਦੇ ਧਿਆਨ ਚ ਲਿਆਓ। ਨਹੀਂ ਤੁਹਾਡੀ ਉੱਥੇ ਤੱਕ ਗੱਲ ਪਹੁੰਚਦੀ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਐਸਐਸਪੀ ਨੂੰ ਮਿਲਾਈਏ। ਪਰ ਆਪਣਾ ਏਜੰਡਾ ਸਾਫ਼ ਹੋਣਾ ਚਾਹੀਦਾ ਕਿ ਚਿੱਟੇ ਵਾਲਾ ਅਸੀਂ ਕੋਈ ਬਖਸ਼ਣਾ ਨਹੀਂ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ ਅਕਾਲੀ ਹੋਵੇ, ਕਾਂਗਰਸੀ ਹੋਵੇ, ਆਮ ਆਦਮੀ ਪਾਰਟੀ ਵਾਲਾ ਹੋਵੇ, ਕੋਈ ਵੀ ਹੋਵੇ, ਉਹਦੇ ਨਾਲ ਕੋਈ ਸਮਝੌਤਾ ਨਹੀਂ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਨਸ਼ੇ ਦੇ ਖਿਲਾਫ ਸਾਰੇ ਲਾਮਬੰਦ ਹੈਗੇ ਹੋ, ਸਾਰੇ ਇਕੱਠੇ ਹੋ।
ਹਾਂਜੀ ਹਾਂਜੀ।
ਜੇ ਸਾਰੇ ਇਕੱਠੇ ਹੋ ਤਾਂ ਹੱਥ ਖੜੇ ਕਰਕੇ ਸਾਰਿਆਂ ਦਾ। ਸਾਡਾ ਇੱਕੋ ਹੀ ਕੰਮ ਹੈ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਕੰਮ ਕਰਵਾ ਸਕਦੇ ਉਹ ਕੰਮ ਕਰਾਉਣ ਤੱਕ ਫੋਕਸ ਕਰੀਏ। ਜੇ ਅਸੀਂ ਚੰਗਾ ਕਰਾਂਗੇ ਤਾਂ ਤੁਸੀਂ ਸਾਡਾ ਸਾਥ ਆਪ ਹੀ ਦਿਓਗੇ, ਜੇ ਚੰਗੇ ਨਹੀਂ ਕਰੋਗੇ ਫਿਰ ਕਿਹੜਾ ਸਾਥ ਦੇਣਾ? ਪਰ ਜਿੰਨੇ ਪੈਸੇ ਅਸੀਂ ਦੇਤੇ, ਮੈਨੂੰ ਲੱਗਦਾ ਪਿਛਲੇ ਦਸਾਂ ਸਾਲਾਂ ਤੋਂ ਉਨੇ ਪੈਸੇ ਨਹੀਂ ਆਏ ਹੋਣੇ ਜਿੰਨੇ ਪੈਸੇ ਅਸੀਂ ਤੁਹਾਡੇ ਨਗਰ ਵਾਸਤੇ ਜਿਹੜੇ ਅਸੀਂ ਲਾਏ। ਸਭ ਤੋਂ ਪਹਿਲੇ ਤਾਂ ਤੁਹਾਡਾ ਜਿਹੜੀ ਗੁਰਮਾਜਰਾ ਸਾਹਿਬ ਨੇ ਦੱਸਿਆ ਕਿ ਚੇਅਰਮੈਨ ਬਣੇ ਨੇ, ਪਹਿਲਾ ਜਿਹੜਾ ਇਹਨਾਂ ਨੇ ਉਹ ਕੀਤਾ, ਉਹ ਜਿਹੜੀ ਫਿਰਨੀ ਬਣਦੀ ਆ, ਚੁਤਾਲੀ ਲੱਖ ਦੇ ਕਰੀਬ ਜਿਹੜਾ ਉਹ ਪੈਸਾ ਹੈ, ਜਿਹੜਾ ਚੁਤਾਲੀ ਲੱਖ ਰੁਪਏ। ਮੈਂ ਕਹਿੰਦਾ ਬਹੁਤ ਗੰਦ ਤੁਹਾਡੇ ਪਿੰਡ ਦਾ ਸਾਫ਼ ਹੋ ਜਾਣਾ। ਬਾਕੀ ਸਫਾਈ ਸਾਡੇ ਹੱਥ ਬਹੁਤ ਹੈ ਰੱਖਣੀ, ਕਿਉਂਕਿ ਜੇ ਕਹੋ ਮੈਂ ਆ ਕੇ ਉਰੇ ਸਫਾਈ ਕਰਕੇ ਜਾਵਾਂ, ਮੁਸ਼ਕਲ ਹੈ, ਕਿਉਂਕਿ ਜਿਹਦਾ ਮੱਥਾ ਲੱਗਦਾ ਹੈ ਫਿਰਨੀ ਤੇ, ਜਿਹਦਾ ਮੱਥਾ ਲੱਗਦਾ, ਉਹਦਾ ਫਰਜ਼ ਬਣਦਾ ਕਿ ਆਪਦਾ ਮੱਥਾ ਸਾਫ਼ ਰੱਖੇ। ਇਹ ਨਾ ਹੋਵੇ ਆਪਦੇ ਮੱਥੇ ਮੂਹਰੋਂ ਝਾੜੂ ਲਾ ਕੇ ਗੁਆਂਢੀ ਦੇ ਮੱਥੇ ਮੂਹਰੇ ਕਰ ਦੇ, ਉਹ ਵੀ ਗਲਤ ਗੱਲ। ਉਹ ਨਿਰਾ ਲੜਾਈ ਨੂੰ ਸੱਦਾ ਦੇਣਾ, ਲੜਾਈ ਨੂੰ ਸੱਦਾ ਨਹੀਂ ਦੇਣਾ ਆਪਾਂ ਨੇ ਬਿਲਕੁਲ। ਮੈਂ ਕਹਿੰਦਾ ਤੁਹਾਡਾ ਤਾਂ ਮਕਸਦ ਇੱਕੋ ਹੀ ਹੈ ਬਸ ਕਿ ਜਿੰਨਾ ਪੈਸਾ ਅਸੀਂ ਤੁਹਾਡੇ ਉਰੇ ਦੇ ਕੇ ਜਾਵਾਂਗੇ, ਬਸ ਉਹ ਤੁਸੀਂ ਉੱਤੇ ਖੜ ਕੇ ਲਵਾ ਲੈਣਾ ਵਧੀਆ ਤਰੀਕੇ ਨਾਲ। ਤੁਹਾਡੇ ਆ ਪੁਸ਼ਪਿੰਦਰ ਮੁੰਡਾ ਸੈਕਟਰੀ ਲੱਗਿਆ ਹੋਇਆ, ਮਨਰੇਗਾ ਵਾਲਾ ਸੈਕਟਰੀ ਕਿਹੜਾ?
ਕਿੱਥੇ ਚਮਕੌਰ? ਇਹ ਛੱਡ ਦੇ ਬੱਚੇ, ਮੈਂ ਬੋਲ ਰਿਹਾ, ਤੂੰ ਫੋਨ, ਕੋਈ ਗੱਲ ਨਹੀਂ ਬਣਦੀ ਨਾ ਕੋਈ ਨਹੀਂ। ਮਨਰੇਗਾ ਦਾ ਜਿੰਨਾ ਕੰਮ ਚਲਵਾਉਣਾ ਕੋਈ ਅਹ, ਬਲਕਾਰ ਜੀ, ਸਰਪੰਚ ਸਾਹਿਬ? ਕੋਈ ਕੋਈ ਵੀ ਹੋਵੇ ਮਨਰੇਗਾ ਦਾ, ਕਿਸੇ ਨੂੰ ਰੋਕਣਾ ਨਹੀਂ, ਵੱਧ ਤੋਂ ਵੱਧ ਕੰਮ ਲਿਆ ਕੇ ਦੇਣਾ। ਠੀਕ ਹੈ ਜੀ? ਠੀਕ ਹੈ ਨਾ ਬੱਚੇ? ਵੱਧ ਤੋਂ ਵੱਧ ਕੰਮ ਔਰ ਪਿੰਡ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਆਉਣ ਦਵਾਂਗੇ, ਕੋਈ ਕਮੀ ਨਹੀਂ। ਤੁਹਾਡੇ ਸਾਢੇ ਤੇਰਾਂ ਲੱਖ ਰੁਪਇਆ ਤੁਹਾਡੇ ਪੰਚਾਇਤ ਦੇ ਖਾਤੇ 'ਚ ਪਿਆ, ਸਾਢੇ ਤੇਰਾਂ ਲੱਖ ਰੁਪਇਆ। ਆਹ ਢਾਈ ਲੱਖ ਰੁਪਏ ਦੀਆਂ ਲਾਈਟਾਂ ਤੁਹਾਡੇ ਸੋਲਰ ਲਾਈਟਾਂ ਲੱਗ ਜਾਣਗੀਆਂ ਸਾਰੇ ਪਿੰਡ ਦੇ ਉੱਤੇ। ਔਰ ਆ ਜਿਹੜਾ ਪੈਂਠ ਨੂੰ ਜਾਂਦਾ ਉਧਰ ਬਾਰਾਂ ਲੱਖ ਦਾ ਉਧਰ ਕੰਮ ਕਰਾਇਆ, ਜਿਹੜਾ ਖੜਵੰਜਾ ਲੱਗਿਆ ਨਾ, ਬਾਰਾਂ ਲੱਖ ਰੁਪਏ ਦਾ ਖੜਵੰਜਾ ਉਹ ਲੱਗਿਆ। ਔਰ ਤੁਹਾਡੇ ਛੱਪੜ ਵਾਸਤੇ ਉਨਤਾਲੀ ਲੱਖ ਸੱਤਰ ਹਜ਼ਾਰ ਰੁਪਇਆ ਤੁਹਾਡੇ ਛੱਪੜ ਵਾਸਤੇ ਔਰ ਚਾਰ ਲੱਖ ਪਚਾਨਵੇਂ ਹਜ਼ਾਰ ਸਾਫ਼ ਪਾਣੀ ਵਾਸਤੇ, ਜਿਹਦੇ ਕਿਤੇ ਪਾਣੀ ਨਹੀਂ ਪਹੁੰਚਣਾ ਪੀਣ ਵਾਲਾ, ਉਹਦੇ ਵਾਸਤੇ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਉਹਦੇ ਵਾਸਤੇ ਤੁਹਾਨੂੰ ਦੇ ਕੇ ਚੱਲਾਂਗੇ। ਤੁਹਾਡੇ ਪਿੰਡ ਦੇ ਵਿੱਚ ਕਰੋੜ ਰੁਪਏ ਤੋਂ ਉੱਤੇ ਹੋ ਗਿਆ। ਜੇ ਹੁਣ ਤੁਸੀਂ ਵੋਟਾਂ ਵਕਤ ਕਹੋਗੇ ਇਹਨੇ ਕੰਜਰ ਨੇ ਦਿੱਤਾ ਕੀ ਫਿਰ ਤਾਂ ਕੋਈ ਫਾਇਦਾ ਨਹੀਂ। ਨਹੀਂ ਪੁੱਛ ਲੈਂਦੇ ਨਾ ਵੀ ਕੀ ਦਿੱਤਾ। ਆਹ ਦੱਸ ਸਕਦੇ ਹੋ ਤੁਸੀਂ ਚੁਤਾਲੀ ਲੱਖ ਪਚੱਤਰ ਹਜ਼ਾਰ ਦਾ ਜਿਹੜੀ ਫਿਰਨੀ ਬਣਦੀ ਹੈ, ਉਨਤਾਲੀ ਲੱਖ ਇਕਹੱਤਰ ਹਜ਼ਾਰ ਰੁਪਇਆ ਛੱਪੜ ਵਾਸਤੇ, ਸਾਢੇ ਤੇਰਾਂ ਲੱਖ ਰੁਪਇਆ ਖਾਤੇ 'ਚ ਪਿਆ, ਚਾਰ ਲੱਖ ਪਚਾਨਵੇਂ ਹਜ਼ਾਰ ਸਾਫ਼ ਪੀਣ ਵਾਲੇ ਪਾਣੀ ਵਾਸਤੇ, ਬਾਰਾਂ ਲੱਖ ਦਾ ਖੜਵੰਜਾ ਲੱਗਿਆ, ਹੋਰ ਇਦੋਂ ਹਜੇ ਢਾਈ ਲੱਖ ਰੁਪਇਆ ਲਾਈਟਾਂ ਵਾਸਤੇ। ਮੈਂ ਕਹਿੰਦਾ ਤੁਹਾਡੇ ਪਿੰਡ ਦੀ ਕਾਇਆ ਕਲਪ ਹੋ ਜਾਣੀ ਹੈ, ਕਾਇਆ ਕਲਪ ਹੋ ਜਾਣੀ ਤੁਹਾਡੀ।
ਘਾਟ ਦਾ ਵੀ ਆਇਆ ਹੋਇਆ ਜੀ।
ਹਾਂ, ਸ਼ਮਸ਼ਾਨ ਘਾਟ ਦਾ ਲੈਦਾ ਹਜੇ। ਤੁਸੀਂ ਦੇਖੋ ਵੀ ਅਸੀਂ, ਮੈਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਆਪਦੇ ਇਸੇ ਟਨਿਓਰ ਦੇ ਵਿੱਚ ਇੰਨੇ ਪੈਸੇ ਲਵਾ ਦੇਣ, ਸਭ ਤੋਂ ਜ਼ਿਆਦਾ ਕਲੇਸ਼ ਰਹਿੰਦਾ ਛੱਪੜ ਦਾ।
ਹਾਂਜੀ।
ਜਿੱਦਣ ਛੱਪੜ ਬਣ ਗਿਆ, ਤੁਸੀਂ ਸਾਰਿਆਂ ਨੇ ਕਹਿਣਾ ਇਸ ਦਾ ਸ਼ਹਿਰ ਛੱਪੜ ਦੇ ਕਰਕੇ ਆਉਣੀ ਆ। ਵਧੀਆ ਬਣਾ ਕੇ ਦਵਾਂਗੇ, ਉੱਤੋਂ ਦੀ ਫਿਰਨ ਨੂੰ, ਵਿੱਚ ਪਾਣੀ।
ਹਾਂਜੀ।
ਔਰ ਨਾਲੇ ਸਰਪੰਚ ਸਾਹਿਬ, ਉਹ ਕਲੋਨੀਆਂ ਦਾ ਵੀ ਗੰਦ ਕੱਢਣਾ ਜਿੰਨਾ ਹੋ ਸਕੇ, ਉਹਨਾਂ ਦੇ ਪਾਣੀ ਦੀ ਨਿਕਾਸੀ ਸਾਰਾ ਕੁਝ ਕਰਨਾ। ਆਪਾਂ ਕਿਸੇ ਦਾ ਪੱਖਪਾਤ ਨਾ ਕਰੀਏ, ਕਿਉਂਕਿ ਮੈਨੂੰ ਕਿਸ ਤੁਸੀਂ ਐਮਐਲਏ ਬਣਾਇਆ, ਜੇ ਮੈਂ ਪੱਖਪਾਤ ਕਰਦਾ ਮੇਰੇ ਵਾਸਤੇ ਮਾੜੀ ਗੱਲ ਹੈ। ਜੇ ਬਲਕਾਰ ਸਰਪੰਚ ਬਣਿਆ, ਇਹ ਪੱਖਪਾਤ ਕਰਦਾ ਤਾਂ ਇਹਦੇ ਵਾਸਤੇ ਮਾੜੀ ਗੱਲ। ਸੋ ਸਾਡਾ ਫਰਜ਼ ਬਣਦਾ ਜਿਹਨੂੰ ਤੁਸੀਂ ਸੇਵਾ ਬਖਸ਼ੀ ਹੈ, ਉਹ ਪੂਰਾ ਡਟ ਕੇ ਨਗਰ ਦਾ ਕੰਮਕਾਰ ਹੈ ਜਿਹੜਾ ਉਹ ਕਰੇ ਔਰ ਕੰਮਕਾਰ ਵਿਕਾਸ ਪਿੰਡ ਦਾ ਜਿਹੜਾ ਕਰੇ। ਸਾਨੂੰ ਤੁਸੀਂ ਯਕੀਨ ਮੰਨਿਓ, ਬਹੁਤੇ ਹੋਰਾਂ ਪਰਾਂ ਦੇ ਬੰਦੇ ਪੁੱਛਦੇ ਨੇ, ਯਾਰ ਤੁਸੀਂ ਬੜੇ ਪੈਸੇ ਦੇਈ ਜਾਂਦੇ ਹੋ, ਕਿੱਥੇ ਦਿੰਦੇ ਹੋ? ਕਿਉਂਕਿ ਸਾਡੇ 'ਚ ਕੰਮ ਕਰਨ ਦਾ ਜਜ਼ਬਾ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਮੌਕਾ ਬਖਸ਼ਿਆ ਪ੍ਰਮਾਤਮਾ ਨੇ, ਅਸੀਂ ਪੈਸਾ ਕਿੱਥੋਂ ਲਿਆਉਣਾ, ਕਿਵੇਂ ਕਰਨਾ, ਕੀ ਗੱਲਬਾਤ ਹੈ। ਸਾਰੀ ਟੀਮ ਹੈ, ਬਲਕਾਰ ਗੱਜੂ ਮਜਰਾ ਪਟਿਆਲੇ ਬੈਠਾ, ਸਮਾਣੇ ਗੁਰਦੇਵ ਟਵਾਣਾ ਬੈਠਾ, ਇਹ ਸ਼ਹਿਰੀ ਜੇਈ ਹੈ, ਗੁਰਤੇਜ ਹੈ, ਸਾਰੇ ਬੀਡੀਓ ਸਾਹਿਬ, ਸਾਰੇ ਰਲ ਕੇ ਵੀ ਪੈਸਾ ਕਿਵੇਂ ਲਿਆ ਕੇ ਪਿੰਡਾਂ ਲਾਉਣਾ। ਉਹ ਉਹ ਸਾਡੇ 'ਚ ਆਪ ਹਿੰਮਤ ਹੈ ਕਿ ਅਸੀਂ ਕਿਵੇਂ ਪੈਸਾ ਲਿਆ ਕੇ ਕਿੱਥੋਂ ਲਾਈਏ। ਸੋ ਇਸ ਕਰਕੇ ਪੈਸਾ ਲਵਾਉਣਾ ਵਧੀਆ ਤਰੀਕੇ ਨਾਲ। ਆ ਜਿਹੜਾ ਪੱਟਿਆ ਉਧਰੋਂ ਸਮਾਨ, ਇਹ ਵੀ ਸਾਰਾ ਇਹਨੂੰ ਲਾ ਕੇ ਇਹਦੇ ਸ਼ੈੱਡ ਦੇ ਵਿੱਚ ਸਾਰਾ ਬਾਹਰ, ਕੋਈ ਕੱਚਾ ਜਗ੍ਹਾ ਰਹੀ ਨਾ। ਮੈਂ ਕਹਿੰਦਾ ਬਣ ਜੇ ਜੇ ਚਾਹੇ ਚੌਲ ਚੁੱਕ ਚੁੱਕ ਕੇ ਖਾ ਲੈ, ਜਿਵੇਂ ਮਾਈਆਂ ਕਹਿੰਦੀਆਂ ਨੇ ਨਾ, ਇੰਨਾ ਸਾਫ ਪਿਆ, ਚਾਹੇ ਚੌਲ ਚੁੱਕ ਚੁੱਕ ਕੇ ਖਾ ਲਾ। ਇੱਥੇ ਸਾਰੀ ਸਾਫ ਸਫਾਈ ਹੋਵੇ, ਉਰੇ ਵਿਆਹ ਸ਼ਾਦੀ ਜੋ ਮਰਜ਼ੀ ਕੋਈ ਪ੍ਰੋਗਰਾਮ ਜਿਹਨੇ ਕਰਨਾ ਜਿਸ ਤਰ੍ਹਾਂ ਮਰਜ਼ੀ ਕਰ ਸਕਦਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਦੁਬਾਰਾ ਫੇਰ ਕਿ ਸਾਰਿਆਂ ਨੇ ਇਕੱਠੇ ਹੋ ਕੇ ਚੱਲਣਾ, ਲੜਾਈ ਝਗੜਾ ਨਹੀਂ ਕਰਨਾ, ਆਪਸ ਵਿੱਚ ਪਿਆਰ ਰੱਖਣਾ, ਕਿਉਂਕਿ ਤੁਹਾਨੂੰ ਸਭ ਤੋਂ ਨੇੜੇ ਤੁਹਾਡਾ ਗੁਆਂਢੀ ਹੈ। ਮੈਂ ਵੀ ਜੇ ਉਰੇ ਆਉਂਗਾ ਮੈਨੂੰ ਅੱਧਾ ਘੰਟਾ ਲੱਗ ਜੂਗਾ, ਆਪਸ ਵਿੱਚ ਲੜਨਾ ਨਹੀਂ। ਬਸ ਮੇਰੀ ਇੰਨੀ ਕੁ ਹੱਥ ਬੰਨ ਕੇ ਬੇਨਤੀ ਆ। ਕਈਆਂ ਨੇ ਕਈਆਂ ਨੇ ਕਹਿਣਾ ਕਿ ਇਹਨੇ ਐ ਕਰਤਾ, ਇਹਨੇ ਐ ਕਰਤਾ, ਮੈਨੂੰ ਵੀ ਸੌ ਚੰਗਾ ਕਹਿੰਦਾ, ਸੌ ਮਾੜਾ ਕਹਿੰਦਾ। ਜੇ ਮੈਂ ਹੁਣ ਕਿਰਪਾਨ ਕੱਢੀ ਫਿਰੀ ਜਾਵਾਂ ਉਹਦਾ ਕੋਈ ਫਾਇਦਾ ਨਹੀਂ ਹੈ। ਸੋ ਇਸ ਕਰਕੇ ਆਪਾਂ ਨੇ ਇੱਧਰੋਂ ਸੁਣੀਆਂ, ਇੱਧਰ ਕੱਢ ਦੇਣੀਆਂ, ਆਪਾਂ ਕਿਸੇ ਨਾਲ ਲੜਾਈ ਵਾਲਾ ਕੋਈ ਸਿਸਟਮ ਰੱਖਣਾ ਕੋਈ ਨਹੀਂ। ਔਰ ਮੇਰੀ ਬੇਨਤੀ ਆ ਕਿ ਤੁਹਾਡੇ ਪਿੰਡੋਂ ਜੇ ਇਸ ਸਾਲ ਦੇ ਵਿੱਚ ਪੱਚੀ ਦੇ ਵਿੱਚ ਇੱਕ ਵੀ ਕੇਸ ਥਾਣੇ ਨਾ ਗਿਆ ਤਾਂ ਤੁਹਾਡੇ ਨਗਰ ਨੂੰ ਸਨਮਾਨਿਤ ਕਰਾਂਗੇ, ਤਾਂ ਮੇਰੀ ਕੋਸ਼ਿਸ਼ ਹੈ ਵੀ ਹੋਰ ਫੰਡ ਦਵਾਂਗੇ ਤੁਹਾਡੇ ਨਗਰ ਨੂੰ ਜੇ ਇੱਕ ਵੀ ਕੇਸ ਨਹੀਂ ਗਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਅਗਲੀ ਗੱਲ ਹੈ ਕਿ ਇਹ ਨਹੀਂ ਹੈ ਵੀ ਪੈਸੇ ਬੋਲ ਗਏ, ਆਉਣਗੇ ਪਤਾ ਨਹੀਂ ਕਦੋਂ ਨਹੀਂ ਆਉਣਗੇ, ਉਹ ਸਿਸਟਮ ਨਹੀਂ ਹੈ। ਪੈਸੇ ਖਾਤਿਆਂ 'ਚ ਪਾ ਕੇ ਫੇਰ ਅਸੀਂ ਜਿਹੜੇ ਸੈਕਸ਼ਨ ਲੈਟਰ ਲੈ ਕੇ ਤੁਰਿਆ, ਤਾਂ ਕਿ ਕੱਲ ਨੂੰ ਕੋਈ ਕਹਿ ਨਾ ਦੇਵੇ ਵੀ ਦਿੱਤਾ ਦਿੱਤਾ ਹੈ ਨਹੀਂ ਕੁਛ, ਬਾ ਕੱਲੀਆਂ ਫੋਟੋਆਂ ਖਿਚਾ ਕੇ ਤੁਰ ਗਏ। ਮੈਂ ਪੰਚਾਇਤ ਨੂੰ ਬੇਨਤੀ ਕਰੂੰਗਾ, ਮੋਜਲ ਸੱਜਣਾ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਨਾਲ ਆ ਕੇ ਖੜਨ। ਅਗਲੀ ਗੱਲ, ਇੱਕ ਕਿਸੇ ਨੂੰ ਗਿੱਟੇ ਲੱਗੇ, ਕਿਸੇ ਨੂੰ ਗੋਡੇ ਲੱਗੇ, ਨਸ਼ਿਆਂ ਦੇ ਸਰਕਾਰ ਸਖਤ ਖਿਲਾਫ। ਨੰਬਰਦਾਰ ਸਾਹਿਬ ਵੀ ਬੈਠੇ ਨੇ ਉਰੇ, ਸਰਪੰਚ ਸਾਹਿਬ ਵੀ ਬੈਠੇ ਨੇ ਉਰੇ। ਕੋਈ ਵੀ ਨੰਬਰਦਾਰ ਸਰਪੰਚ ਜਿਹੜਾ ਨਸ਼ੇ 'ਚ ਫੜਿਆ ਗਿਆ, ਜੇ ਉਹਦੀ ਜ਼ਮਾਨਤ ਕਰਾਉਂਦਾ, ਸਾਰੇ ਪਿੰਡ ਨੇ ਉਹਦਾ ਬਾਈਕਾਟ ਕਰਨਾ, ਕਿਉਂਕਿ ਸਾਨੂੰ ਆਪਦਾ ਨਗਰ ਪਿਆਰਾ ਹੈ। ਜਿਹੜੇ ਕੋਈ ਸਰਪੰਚ ਜਾਂ ਨੰਬਰਦਾਰ ਜਾ ਕੇ ਜ਼ਮਾਨਤ ਕਿਸੇ ਦੀ ਕਰਾਉਂਦਾ, ਉਦੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਇਹ ਘੁਣ ਹੌਲੀ ਹੌਲੀ ਕਰਕੇ ਤੁਸੀਂ ਦੇਖਿਆ ਜੇ ਕਿਸੇ ਦਾ ਮਕਾਨ ਪਾਇਆ ਹੋਇਆ, ਜੇ ਇੱਕ ਚੁਗਾਠ ਨੂੰ ਘੁਣ ਲੱਗ ਜੇ, ਉਹਨੇ ਸਾਰੀਆਂ ਚੁਗਾਠਾਂ ਖਾ ਲੈਣੀਆਂ ਨੇ। ਉਹੀ ਨਸ਼ੇ ਵਾਲਿਆਂ ਦਾ, ਜੇ ਇੱਕ ਘਰ ਦੇ ਵਿੱਚ ਨਸ਼ਾ ਆ ਗਿਆ, ਉਹਨੇ ਸਾਰੇ ਘਰ ਬਰਬਾਦ ਕਰ ਦੇਣੇ। ਜਿਹਦੇ ਘਰ ਤੇ ਪੈ ਗਿਆ ਉਹਨੂੰ ਉਹਨੂੰ ਲੱਗ ਗਿਆ ਕਿ ਅੱਗ ਲੱਗੀ, ਦੂਜੇ ਦਾ ਭਾਦਾ ਬਸੰਤਰਾ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਕਿ ਨਸ਼ੇ ਵਾਲੇ ਦੇ ਅਸੀਂ ਸਖਤ ਖਿਲਾਫ ਖੜੀਏ। ਤੁਸੀਂ ਵੀ ਸਾਥ ਦਿਓ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਕੋਈ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਸਾਡੇ ਧਿਆਨ ਚ ਲਿਆਓ।
ਡੀਐਸਪੀ ਦੇ ਧਿਆਨ ਚ ਲਿਆਓ, ਐਸਐਚਓ ਦੇ ਧਿਆਨ ਚ ਲਿਆਓ। ਨਹੀਂ ਤੁਹਾਡੀ ਉੱਥੇ ਤੱਕ ਗੱਲ ਪਹੁੰਚਦੀ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਐਸਐਸਪੀ ਨੂੰ ਮਿਲਾਈਏ। ਪਰ ਆਪਣਾ ਏਜੰਡਾ ਸਾਫ਼ ਹੋਣਾ ਚਾਹੀਦਾ ਕਿ ਚਿੱਟੇ ਵਾਲਾ ਅਸੀਂ ਕੋਈ ਬਖਸ਼ਣਾ ਨਹੀਂ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ ਅਕਾਲੀ ਹੋਵੇ, ਕਾਂਗਰਸੀ ਹੋਵੇ, ਆਮ ਆਦਮੀ ਪਾਰਟੀ ਵਾਲਾ ਹੋਵੇ, ਕੋਈ ਵੀ ਹੋਵੇ, ਉਹਦੇ ਨਾਲ ਕੋਈ ਸਮਝੌਤਾ ਨਹੀਂ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਨਸ਼ੇ ਦੇ ਖਿਲਾਫ ਸਾਰੇ ਲਾਮਬੰਦ ਹੈਗੇ ਹੋ, ਸਾਰੇ ਇਕੱਠੇ ਹੋ।
ਹਾਂਜੀ ਹਾਂਜੀ।
ਜੇ ਸਾਰੇ ਇਕੱਠੇ ਤਾਂ ਹੱਥ ਖੜੇ ਕਰਕੇ ਸਾਰਿਆਂ ਦਾ ਜ਼ਰੂਰੀ ਹੈ। ਬਿਲਕੁਲ ਖੁਸ਼ੀ ਹੋਈ ਹੈ ਕਿਉਂਕਿ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜੇ ਬਚਾਉਣਾ ਹੈ ਤਾਂ ਆਪਾਂ ਨੂੰ ਨਸ਼ਿਆਂ ਦੇ ਖਿਲਾਫ, ਜੇ ਆਪਾਂ ਕਹੀਏ ਕਿ ਨਹੀਂ ਸਰਕਾਰ ਸਰਕਾਰ ਨਹੀਂ, ਤੁਹਾਡਾ ਸਹਿਯੋਗ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।